ਹਾਂਜੀ, ਸਤਿ ਸ੍ਰੀ ਅਕਾਲ ਜੀ ਸੱਜਣੋ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? ਅੱਜ ਅਸੀਂ ਚੱਲੇ ਹਾਂ ਜੀ ਆਪਣੇ ਰੂਮ ਦੀ ਸ਼ਾਪਿੰਗ ਕਰਨ। ਮੇਰੇ ਨਾਲ ਨੇ ਮੰਨਾ ਉਦੋਵਾਲੀਆ ਤੇ ਪੱਡਾ ਸਾਹਿਬ, ਤੇ ਕਰਦੇ ਹਾਂ ਜੀ ਸ਼ਾਪਿੰਗ। ਸਾਰੀ ਸ਼ਾਪਿੰਗ ਕਰਨ ਤੋਂ ਬਾਅਦ ਦੇਖਦੇ ਹਾਂ ਕਿੰਨਾ ਬਣਦਾ ਆ ਬਿੱਲ, ਤੇ ਨਾਲ ਨਾਲ ਕਰਦੇ ਜਾਵਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ। ਸਭ ਤੋਂ ਪਹਿਲਾਂ ਪੱਡਾ ਸਾਹਿਬ ਨੇ ਕੱਪੜਿਆਂ ਦੀ ਸਫਾਈ ਦਾ ਸੋਚਿਆ ਤੇ ਲਿਆ ਆਪਣਾ ਮਨਪਸੰਦ ਸਰਫ ਉਜਾਲਾ ਆਟੋਮੈਟਿਕ, ਜਿਹਨੂੰ ਪੱਡਾ ਸਾਹਿਬ ਬਹੁਤ ਪਸੰਦ ਕਰਦੇ ਨੇ। ਉਸ ਉਪਰੰਤ ਆ ਗਈ ਵਾਰੀ ਜੀ ਮੰਨੇ ਉਦੋਵਾਲੀਏ ਦੀ। ਉਹਨਾਂ ਨੇ ਆਪਣਾ ਮਨਪਸੰਦ ਸਾਬਣ ਲੱਭ ਕੇ ਲਿਆਂਦਾ ਜੀ। ਚੈੱਕ ਕਰੋ ਕਿਹੜਾ ਆ, ਡਿਟੋਲ। ਫੇਰ ਆ ਗਈ ਜੀ ਵਾਰੀ ਪੱਡਾ ਸਾਹਿਬ ਦੀ ਫੁਸਫੁਸ ਦੀ। ਕਹਿੰਦੇ ਫੁਸਫੁਸ ਲੈਣਾ। ਹੁਣ ਫੁਸਫੁਸ ਸਾਰਾ ਚੈੱਕ ਕਰਨ ਤੋਂ ਬਾਅਦ ਐਂਡ ਤੇ ਪੱਡਾ ਸਾਹਿਬ ਦੀ ਮਨਪਸੰਦ ਵਿੱਚ ਆਇਆ ਜੀ ਫੋਗ, ਤੇ ਮੰਨਾ ਸਾਹਿਬ ਨੇ ਫੋਗ ਦੇ ਮੋਹਰ ਲਾਈ ਤਾਂ ਆਪਾਂ ਯੈਸ ਕੀਤੀ ਤੇ ਲੈ ਲਿਆ। ਇੱਕ ਹਫ਼ਤੇ ਦੀ ਸਾਡੀ ਹੋ ਗਈ ਸ਼ਾਪਿੰਗ ਕੰਪਲੀਟ। ਤੁਹਾਡੇ ਸਾਹਮਣੇ ਫੁੱਲ ਭਰ ਕੇ ਟਰਾਲੀ ਲੈਂਦੀ ਅਸੀਂ ਕਾਊਂਟਰ ਤੇ, ਤੇ ਮੰਨਾ ਕਰਦਾ ਪਿਆ ਅਨਲੋਡ। ਇਹਦੇ ਵਿੱਚ ਤੁਸੀਂ ਸਾਰਾ ਕੁਝ ਵੇਖਦੇ ਪਏ ਹੋ ਕੀ ਕੁਝ ਹੈਗਾ, ਜੋ ਵੀ ਕਿਚਨ ਦਾ ਸਮਾਨ ਹੁੰਦਾ, ਸਬਜ਼ੀਆਂ, ਆਂਡੇ, ਦਾਲਾਂ, ਦੁੱਧ, ਦਹੀਂ ਤੇ ਆਈਸਕ੍ਰੀਮ ਤੇ ਜੂਸ ਬਣਾਉਣ ਲਈ ਲਿਆ ਨਾਲ ਫਲ ਫਰੂਟ। ਇਹ ਸਾਰੀ ਇੱਕ ਹਫ਼ਤੇ ਦੀ ਸ਼ਾਪਿੰਗ ਹੈ ਜੀ।
ਦੇਖੋ ਕਿੰਨਾ ਬਿੱਲ ਆਉਂਦਾ। ਕਰਾਉਣ ਲੱਗੇ ਹਾਂ ਜੀ ਬਿੱਲ। ਸਾਡੀ ਸ਼ਾਪਿੰਗ ਹੋ ਗਈ ਜੀ ਕੰਪਲੀਟ। ਲਓ ਜੀ, ਸਾਡੀ ਸ਼ਾਪਿੰਗ ਹੋ ਗਈ ਕੰਪਲੀਟ। ਆਹ ਬਿੱਲ ਵੇਖ ਲਓ ਇੱਕ ਹਫ਼ਤੇ ਦਾ, ਛੇ ਸੌ ਬਾਈ ਦਰਾਮ। ਅਸੀਂ ਜੀ ਆ ਫਰੂਟ ਚਾਟ ਖਾਣ ਲੱਗੇ ਆ ਤੇ ਇਹਦੀ ਪਸੰਦ ਹੈ ਬੰਦੇ ਦੀ। ਵਧੀਆ ਆ, ਓਕੇ ਆ।
ਵੇਖਣ ਨੂੰ ਸੋਹਣਾ ਲੱਗਣਾ, ਖਾਣ ਦਾ ਪਤਾ ਨਹੀਂ ਹੈ। ਉਹ ਖਾ ਕੇ ਵੇਖਾਂਗੇ ਕੀ ਨਿਕਲਦਾ।
ਇਹ ਹੈਲਦੀ ਫੂਡ ਹੈ ਜੀ, ਖਾਣ ਲੱਗੇ ਹਾਂ ਅੱਜ।
ਤੇ ਕੀ ਸੱਪ ਨਿਕਲਦਾ ਇਹ ਬਾਅਦ ਚ ਪਤਾ ਲੱਗਣਾ। ਪਾਸ।
ਠੀਕ ਹੈ, ਮੰਨਿਆ ਕਿਵੇਂ ਆ? ਵਧੀਆ, ਹੈਲਦੀ ਆ।
ਮੌਤ ਪੈ ਜਾਣੀ।